ਕਿਉਂ ਰੋਨੀ ਮਾਤਾ, ਕੀ ਗੱਲ ਆ?
ਦੁਖੀ ਬੜੀ ਮੈਂ ਸੱਤ ਅੱਠ
ਕੋਈ ਨਹੀਂ, ਬੜੇ ਬੜੇ ਬਹੁਤ ਬਹੁਤ ਭੈਣ, ਕੁਛ ਨਹੀਂ ਹੁੰਦਾ, ਮਾਲਕ ਨੇ ਸਹੀ ਹੋ ਜਾਣਾ, ਤੂੰ ਫੇਰ ਉਸੇ ਤਰ੍ਹਾਂ ਭੱਜਣਾ ਕਰਨਾ। ਕੁਛ ਨਹੀਂ ਹੁੰਦਾ, ਬਾਬੇ ਦੀ ਕਿਰਪਾ ਹੋ ਜਾਣੀ ਆ, ਕੁਛ ਨਾ ਰੋਣਾ, ਕੁਛ ਨਹੀਂ ਹੁੰਦਾ, ਵੇਖੀ ਮਾਲਕ ਮਿਹਰ ਕਰਦਾ ਪੁੱਤ। ਮੱਤ ਲੈਣੀ ਚਾਹੁੰਦੇ ਹੋ ਨਾ ਤੁਸੀਂ, ਜੇ ਤਾਂ ਕੋਈ ਕਰੇ ਤੇ ਆ ਦੇਖੋ ਮਾਤਾ ਜੀ ਹੱਥ ਜੋੜ ਕੇ ਆਪਾਂ ਨੂੰ ਕਹਿੰਦੇ ਵੀ ਜ਼ਰੂਰ ਮੇਰੀ ਮਦਦ ਕੀਤੀ ਜਾਵੇ। ਤੁਸੀਂ ਵੇਖ ਲਓ, ਆ ਵੇਖ ਲਓ, ਮੈਂ ਵਿਖਾਉਣ ਨੂੰ ਜੀ ਨਹੀਂ ਕਰਦਾ ਸੀ ਪਰ ਮੈਂ ਵਿਖਾਉਣ ਲੱਗਾ। ਆ ਵੇਖ ਲਓ ਛੱਤ, ਆ ਵੇਖ ਲਓ ਛੱਤ। ਇਸ ਕਰਕੇ ਮੈਂ ਵਾਰ-ਵਾਰ ਇਸੇ ਗੱਲ ਤੋਂ ਬੇਨਤੀ ਕਰਦਾ, ਜਦੋਂ ਮੀਂਹ ਆਉਂਦਾ ਤੇ ਵੇਖੋ ਮਾਤਾ ਥੱਲੇ ਪਈ ਜੇ, ਕੱਚਾ ਵੇਖ ਲਓ ਕੋਠਾ ਕੱਚਾ, ਸਾਹਮਣੇ ਕੋਠਾ, ਤੇ ਆਹ ਦੇਖ ਲਓ ਛੱਤ ਆ। ਇਸ ਕਰਕੇ ਇਹ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਮਾੜਾ ਜਿਹਾ ਵਿਖਾ ਦਿੱਤਾ ਜਾਵੇ। ਉਹ ਸਾਹਮਣੇ ਦੇਖ ਲਓ ਕਿੱਡਾ ਔਖਾ ਤੁਰ ਕੇ ਆਉਣ ਡਿਆ। ਐਸ ਮੰਜੇ ਹਾਲਾਤ ਤੁਸੀਂ ਵੇਖ ਹੀ ਸਕਦੇ ਜੇ, ਬਾਪੂ ਜੀ ਬਾਹਰ ਬੈਠੇ ਆ ਤੇ ਮਾਤਾ ਜੀ ਆ ਦੇਖੋ ਕਿੰਨੇ ਚਿਰ ਮਲਕੀਤ ਸਿੰਘ ਕਿੰਨਾ ਚਿਰ ਹੋ ਗਿਆ, ਅੱਠ ਸਾਲ ਹੋ ਗਏ ਮੰਜੇ ਤੇ ਪਏ ਨੂੰ, ਅੱਠ ਸਾਲ ਹੋ ਗਏ ਮਾਤਾ ਜੀ ਨੂੰ ਮੰਜੇ ਤੇ ਪਏ ਨੂੰ।
ਸੱਤ ਸਾਲ ਹੋ ਸੱਤ ਅੱਠ ਅੱਠ ਸਾਲ ਅੱਠ ਸਾਲ ਹੋ ਗਏ। ਹਾਂ, ਨਾ ਤੁਰ ਸਕਦੀ।
ਨੰਬਰ ਇੱਕ, ਇੱਕ ਬੇਨਤੀ ਜਿਹੜੀ ਮੈਂ ਬਾਪੂ ਜੀ ਵਾਲੇ ਬਾਪੂ ਜੀ ਵਾਲੀ ਕੀਤੀ ਸੀ। ਦੂਜੀ ਬੇਨਤੀ ਇਹ ਆ ਵੀ ਮਾਤਾ ਜੀ ਦਵਾਈ ਦਾ ਵੱਡੇ ਵੱਡਿਆਂ ਦੀ ਦੋਸਤੋ ਜਿੱਬ ਨਿਕਲ ਜਾਂਦੀ ਆ, ਤੇ ਗਰੀਬ ਬੰਦੇ ਦੇ ਹਾਲਾਤ ਕੀ ਹੋਣਗੇ ਜਿਹਨੇ ਦੋ ਤਿੰਨ ਸੌ ਰੁਪਈਆ ਕਮਾ ਕੇ ਉਹਨੂੰ ਪਰਿਵਾਰ ਵੀ ਪਾਲਣਾ, ਉਹਨੇ ਆਪਦੇ ਜੀਅ ਵੀ ਪਾਲਣੇ ਨੇ, ਤੇ ਉਧਰੋਂ ਦਵਾਈ ਦਾ ਖਰਚਾ, ਤੇ ਗਰੀਬ ਬੰਦਾ ਦੱਸੋ ਕਿੱਥੋਂ ਇੰਨਾ ਖਰਚਾ ਪੂਰਾ ਕਰ ਲਊਗਾ। ਇਸ ਕਰਕੇ ਮਾਤਾ ਜੀ ਦੇ ਹਾਲਾਤ ਵੀ ਬਹੁਤ ਤੁਸੀਂ ਵੇਖ ਸਕਦੇ ਜੇ ਵੀਡੀਓ ਦੇ ਵਿੱਚ ਹੀ। ਤੇ ਦਵਾਈ ਮਾਤਾ ਜੀ ਦੀ ਇੱਕ ਬੇਨਤੀ ਇਹ ਕਰਦਾ ਵੀ ਜਿੰਨੀ ਵੀ ਦਵਾਈ ਬੂਟੀ ਜੋ ਵੀ ਚੱਲਦੀ ਆ ਮਾਤਾ ਜੀ ਦੀ, ਉਹਦਾ ਜਿਹੜਾ ਖਰਚਾ ਹੈ ਉਹ ਮੇਰੇ ਭੈਣ ਭਰਾਵੋ ਇਹ ਬੇਨਤੀ ਆ ਵੀ ਤੁਸੀਂ ਮਹੀਨੇ ਦੀ ਮਹੀਨੇ ਜੋ ਪੰਦਰਾਂ ਦਿਨਾਂ ਬਾਅਦ ਜਿਹੜਾ ਖਰਚਾ ਆਉਂਦਾ ਤੇ ਮਾਤਾ ਜੀ ਦੀ ਸਪੋਰਟ ਜ਼ਰੂਰ ਕਰੋ। ਘੱਟ ਤੋਂ ਘੱਟ ਵੱਧ ਤੋਂ ਵੱਧ ਜਿੰਨੀ ਹੋ ਸਕੇ ਤੁਸੀਂ ਮਾਤਾ ਜੀ ਦੀ ਸਪੋਰਟ ਆ ਉਹ ਕਰੋ।
ਰੇਹੜੀ ਦੇ ਦੇ ਦੋਨੇ ਜੀ ਜੇ ਵਿਚਾਰੇ ਦਵਾਈ ਲੈ ਆਈਦਾ।
ਇਹ ਇਹ ਮੇਰੀ ਹੱਥ ਬੰਨ੍ਹ ਕੇ ਦੋਸਤੋ ਤੁਹਾਡੇ ਅੱਗੇ ਬੇਨਤੀ ਆ, ਮੈਂ ਇਸ ਤਰ੍ਹਾਂ ਦੀਆਂ ਵੀਡੀਓ ਆਮ ਦੋਸਤੋ ਪਾਉਂਦਾ ਰਹਿੰਦਾ, ਕਿਉਂਕਿ ਬਹੁਤ ਘੱਟ ਨੇ ਯੂਟਿਊਬਰ ਫੇਸਬੁੱਕ ਪੇਜਾਂ ਵਾਲੇ ਚਲਾਉਂਦੇ ਨੇ, ਪਰ ਉਹ ਮਨੋਰੰਜਨ ਵਾਸਤੇ ਜਿਹੜੇ ਵਿਊਆਂ ਵਾਸਤੇ ਚਲਾਉਂਦੇ ਨੇ। ਮੈਂ ਹਮੇਸ਼ਾ ਢਾਈ ਸਾਲ ਹੋ ਗਏ ਆ, ਮੈਨੂੰ ਵਿਊ ਨਾਲ ਕੋਈ ਮਤਲਬ ਨਹੀਂਗਾ, ਮੇਰੀ ਚੱਲੇ ਨਾ ਚੱਲੇ, ਮੈਂ ਤਾਂ ਇਹ ਕਹਿੰਦਾ ਵੀ ਕਿਸੇ ਦਾ ਭਲਾ, ਜੇ ਆਪਾਂ ਜੇ ਚਾਰ ਭਰਾ ਆਪਾਂ ਨੂੰ ਵੇਂਹਦੇ ਨੇ ਤੇ ਕਿਸੇ ਦਾ ਇਸ ਪੇਜ ਰਾਹੀਂ ਭਲਾ ਹੋ ਜਾਵੇ। ਮੈਨੂੰ ਕੋਈ ਵੀ ਲਾਲਚ ਨਹੀਂ, ਕੋਈ ਫੋਲੋ ਕਰੇ ਨਾ ਕਰੇ, ਕੋਈ ਵੇਖੇ ਨਾ ਵੇਖੇ, ਪਰ ਇਹ ਬੇਨਤੀ ਆ ਵੀ ਜਦੋਂ ਇਹੋ ਜਿਹੀਆਂ ਰੂਹਾਂ ਦਿਸਦੀਆਂ ਨੇ ਕਿਤੇ ਤੇ ਉਹਨਾਂ ਵਾਸਤੇ ਜ਼ਰੂਰ ਬੋਲਣਾ ਪੈਂਦਾ। ਇਹ ਇਹ ਪੇਜ ਹੀ ਇਸ ਵਾਸਤੇ ਬਣਾਇਆ।
ਤੇ ਕੋਈ ਐਡੀ ਗੱਲ ਨਹੀਂ ਆਪਣੇ ਵਾਸਤੇ, ਜਿੰਨੇ ਕੁ ਜੋਗਾ ਹੈ ਕੋਈ ਓਨੀ ਜ਼ਰੂਰ ਹੈਲਪ ਤੁਸੀਂ ਸੇਵਾ ਜ਼ਰੂਰ ਪਾਓ।
ਵੱਧ ਤੋਂ ਵੱਧ ਸੇਵਾ ਕਰੋ।
ਇਹ ਬੇਨਤੀ ਸੀ ਤੇ ਬੇਨਤੀ ਨੂੰ ਪ੍ਰਵਾਨ ਕਰਿਓ। ਇਹੋ ਜੀ ਸੇਵਾ ਜਾ ਕੇ ਧੁਰ ਦਰਗਾਹ ਲੱਗਦੀ ਆ ਜੇ ਆਪਾਂ ਇਹੋ ਜੀ ਸੇਵਾ ਕਰ। ਤੁਹਾਡਾ ਰੁਪਈਆ ਰੁਪਈਆ ਦਸ ਦਸ, ਤੁਹਾਡੇ ਸੌ ਸੌ ਰੁਪਈਆ ਦਿੱਤਾ ਵੀ ਤੁਹਾਡਾ ਕਰੋੜ ਕਰੋੜ ਵਰਗਾ ਦੋਸਤੋ, ਜਦੋਂ ਇਹੋ ਜਿਹੀਆਂ ਰੂਹਾਂ ਦੀ ਦਵਾਈ ਬੂਟੀ ਤੇ ਲੱਗਦਾ। ਤੇ ਭਰਾਵਾਂ ਦੀ ਹਰ ਇੱਕ ਦੀ ਕਰਿਆ ਕਰੋ ਮਦਦ। ਇੰਨੀ ਕੁ ਬੇਨਤੀ ਸੀ, ਇਹ ਬੇਨਤੀ ਪ੍ਰਵਾਨ ਕਰਿਓ। ਭੂਆ ਜੀ, ਮਾਤਾ, ਬਾਬੇ ਦੀ ਕਿਰਪਾ ਹੋ ਜਾਣੀ, ਸੱਚੇ ਪਾਤਸ਼ਾਹ ਦੀ ਮਿਹਰ ਹੋ ਜਾਣੀ ਹੈ, ਤੁਸੀਂ ਠੀਕ ਹੋ ਜਾਣਾ। ਵਾਧੂ ਭਰਾ ਪਰੇ ਤੋਂ ਪਰੇ ਭਰਾ ਬੈਠੇ ਨੇ, ਬੜੇ ਬੜੇ ਬੈਠੇ ਨੇ, ਹਾਂ, ਰੱਬ ਦਾ ਨਾਂ ਲੈਣ ਵਾਲੇ ਬਹੁਤ ਬੈਠੇ ਨੇ।
ਮਹਾਰਾਜ ਆਵੇ ਚਲੋ ਮਹਾਰਾਜ ਜੇ ਕੋਈ ਕਿਸੇ ਦੇ ਘਰ ਦਾ ਗਰੀਬ ਵੀ ਹੈ ਤੇ ਤੇਰੀ ਮਹਾਰਾਜ ਸੁਣਦਾ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸੱਚੇ ਪਾਤਸ਼ਾਹ ਜਿਹੜਾ ਕਰੇਗਾ, ਜੇ ਕੋਈ ਦਸ ਲਾਊਗਾ ਤੇ ਉਹ ਲੱਖ ਉਹਨੂੰ ਮਾਲਕ ਦਿੰਦਾ ਹੈ।
ਲੱਖ।